ਗੁਰੂ ਮਹਾਰਾਜ ਦੇ ਅੱਗੇ ਅਰਦਾਸ ਬੇਨਤੀ ਸੰਗਤਾਂ ਕਰੋ ਸਾਰੇ ਮਿਲ ਕੇ ਤਨ ਤਨ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਤਨ ਤਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਤਨ ਤਨ ਸਤਿਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਤਨ ਤਨ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਤਨ ਤਨ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਸ੍ਰੀ ਸੁਖਮਨੀ ਸਾਹਿਬ ਦੀ ਕਥਾ ਪਰਾਰੰਭ ਕਰਨ ਲੱਗੇ ਆਪ ਜੀ ਨੇ ਸਮਤ ਬਖਸ਼ਣੀ ਬੁੱਧੀ ਬਖਸ਼ਣੀ ਬੋਲਣ ਦਾ ਬਲ ਬਖਸ਼ਣਾ ਤਨ ਦ੍ਰਿਸ਼ਟੀਆਂ ਦੇਣੀਆਂ ਸੰਗਤ ਨੂੰ ਸੁਣਨ ਦਾ ਦੇ ਕਮਾਉਣ ਦਾ ਬਲ ਬਖਸ਼ਿਸ਼ ਕਰਨਾ ਮਿਹਰ ਭਰਿਆ ਹੱਥ ਰੱਖਣਾ ਆਪ ਜੀ ਨੇ ਸੁਖਮਨੀ ਸੁਖ ਅੰਮ੍ਰਿਤ ਪ੍ਰਵ ਨਾਮ ਭਗਤ ਜਨਾ ਕੈ ਮਨ ਬਿਸਰਾਉ ਮੰਨ ਦੇ ਵਿੱਚ ਇਕਾਗਰਤਾ ਟਿਕਾਓ ਰਸ ਬਖਸ਼ਿਸ਼ ਕਰਨਾ ਮਿਹਰ ਭਰਿਆ ਹੱਥ ਰੱਖਣਾ ਗਾਉੜੀ ਸੁਖਮਨੀ ਮਹੱਲਾ ਪੰਜਵਾਂ ਸ਼ਲੋਕ ਗਾਉੜੀ ਰਾਗ ਦੇ ਵਿੱਚ 262 ਅੰਗ ਤੇ ਜਿੱਥੇ 52 ਅਖਰੀ ਦੀ ਸਮਾਪਤੀ ਹੁੰਦੀ ਆ ਕੇ ਸ਼ਲੋਕ ਗੁਰਦੇਵ ਮਾਤਾ ਗੁਰਦੇਵ ਪਿਤਾ ਇੱਥੇ ਹੀ ਲਿਖਿਆ ਹੋਇਆ ਹੈ ਮਹਾਰਾਜ ਨੇ ਇਹੋ ਸ਼ਲੋਕ ਆਦੰਤ ਪੜ੍ਹਨਾ ਸੁਖ ਮਨੀ ਸੁੱਖਾਂ ਦੀ ਮਣੀ ਸੁੱਖ ਨੂੰ ਪ੍ਰਕਾਸ਼ ਕਰਨ ਵਾਲੀ ਮਹੱਲਾ ਪੰਜਵਾਂ ਪੰਜਵੇਂ ਪਾਸ਼ਾ ਗੁਰੂ ਅਰਜਨ ਦੇਵ ਜੀ ਮਹਾਰਾਜ ਆਪਣੇ ਤੇ ਕਿਰਪਾ ਕਰ ਰਹੇ ਨੇ ਆਪਣੇ ਅਵਤਾਰ ਦਿਹਾੜੇ ਤੇ ਆਪਾਂ ਨੂੰ ਬਹੁਤ ਸੁੰਦਰ ਜੋ ਗੁਰੂ ਸਾਹਿਬ ਨੇ ਬਖਸ਼ਿਸ਼ ਕੀਤੀ ਹੈ ਇੱਕ ਓੰਕਾਰ ਸਤਗੁਰ ਪ੍ਰਸਾਦ ਸ਼ਲੋਕ ਤੋਂ ਭਾਵ ਪਹਿਲਾ ਸ਼ਲੋਕ ਹੋਵੇਗਾ ਫਿਰ ਅਸ਼ਟਪਦੀ ਅੱਠ ਬਉੜੀਆਂ ਦੀ ਹੋਵੇਗੀ ਸ਼ਲੋਕ ਦੋ ਪੰਕਤੀਆਂ ਦਾ ਹੁੰਦਾ ਹੈ ਇੱਕ ਓੰਕਾਰ ਸਤਗੁਰ ਪ੍ਰਸਾਦ ਬੀਜ ਮੰਤਰ ਹੈ ਆਪਣਾ ਆ ਗਾਲਪੁਰਖ ਵਾਹਿਗੁਰੂ ਤੋਂ ਬਖਸ਼ਿਸ਼ ਮੰਗੀ ਹੈ ਓੰਕਾਰ ਕੇਵਲ ਇੱਕੋ ਇੱਕ ਹੈ ਸਤਿਗੁਰੂ ਦੀ ਕਿਰਪਾ ਦੁਆਰਾ ਓਮਕਾਰ ਦੀ ਪ੍ਰਾਪਤੀ ਹੈ ਸੋ ਪਹਿਲਾਂ ਆਪਣੇ ਸਤਿਗੁਰੂ ਨੂੰ ਇਹ ਜ ਦੋਨੋਂ ਹੀ ਭਾਵ ਨੇ ਕਿ ਪਹਿਲਾਂ ਤਾਂ ਅਕਾਲ ਪੁਰਖ ਵਾਹਿਗੁਰੂ ਦਾ ਮੰਗਲ ਬਣ ਜਾਂਦਾ ਹੈ ਜਿਵੇਂ ਆਦ ਸੱਚ ਜੁਗਾਦ ਸੱਚ ਹੈ ਪੀ ਸੱਚ ਨਾਨਕ ਹੋਸੀ ਪੀ ਸੱਚ ਤਿੰਨ ਕਾਲ ਨੇ ਤਿੰਨਾਂ ਕਾਲਾਂ ਵਿੱਚ ਇੱਕ ਚੌਥੀ ਚੀਜ਼ ਆ ਆਦ ਸੱਚ ਆਦ ਤੋਂ ਜੋ ਮੁੱਢ ਤੋਂ ਲੈ ਕੇ ਸੱਚ ਸਰੂਪ ਹੈ ਵਾਹਿਗੁਰੂ ਜੋ ਗਾਦ ਸੱਚ ਜੋ ਜੁਗਾਂ ਦੇ ਸਰੂਪ ਵਿੱਚ ਵੀ ਸੱਚ ਸੀ ਹੈ ਵੀ ਸੱਚ ਜੋ ਹੁਣ ਵੀ ਸੱਚ ਹੈ ਨਾਨਕ ਹੋਸੀ ਭੀ ਸੱਚ ਆਉਣ ਵਾਲੇ ਸਮੇਂ ਵਿੱਚ ਵੀ ਵਾਹਿਗੁਰੂ ਸੱਚ ਹੀ ਰਹਿਣਗੇ ਇਸੇ ਪ੍ਰਕਾਰ ਅਕਾਲ ਪੁਰਖ ਨੂੰ ਸੰਬੋਧਨ ਕਰਦਿਆਂ ਕਹਿੰਦੇ ਆਦ ਗੁਰੇ ਨਮਹਿ ਆਦ ਤੋਂ ਲੈ ਕੇ ਜੋ ਅਕਾਲ ਪੁਰਖ ਵਾਹਿਗੁਰੂ ਗੁਰੂ ਸਰੂਪ ਨੇ ਉਹਨਾਂ ਨੂੰ ਨਮਸਕਾਰ ਹੈ ਮੇਰੀ ਕਿਉਂਕਿ ਅਕਾਲ ਪੁਰਖ ਵਾਹਿਗੁਰੂ ਆਦ ਗੁਰੂ ਨੇ ਗੁਰੂ ਨਾਨਕ ਦੇਵ ਜੀ ਦੇ ਵੀ ਗੁਰੂ ਨੇ ਮਹਾਰਾਜ ਗੁਰੂ ਨਾਨਕ ਦੇਵ ਜੀ ਕਹਿੰਦੇ ਮੈਂ ਆਪ ਅਕਾਲ ਪੁਰਖ ਵਾਹਿਗੁਰੂ ਤੋਂ ਮੂਲ ਮੰਤਰ ਦੀ ਦਾਤ ਪ੍ਰਾਪਤ ਕੀਤੀ ਹੈ ਸਵੇਸ਼ ਕਰਕੇ ਜੁਗਾਦ ਗੁਰ 에 ਨਮਹ ਜੋ ਜੁਗਾਂ ਦੇ ਸ਼ਰੂ ਵਿੱਚ ਵੀ ਸਾਨਾ ਕਾਲਪੁਰਖ ਵਾਹਿਗੁਰੂ ਜੁਗਾਦ ਸੱਚ ਉਹਨਾਂ ਤਾਂ ਹੀ ਮੇਰੀ ਨਮਸਕਾਰ ਹੈ ਸਤਗੁਰ 에 ਨਮਹ ਜਿਨ੍ਹਾਂ ਕਾਲਪੁਰਖ ਵਾਹਿਗੁਰੂ ਨੇ ਸਤਗੁਰ ਗੁਰਨਾਨਕ ਦੇਵ ਜੀ ਦਾ ਰੂਪ ਧਾਰਨ ਕੀਤਾ ਮੇਰੇ ਸਤਗੁਰੂ ਨੇ ਅਕਾਲ ਪੁਰਖ ਵਾਹਿਗੁਰੂ ਉਹਨਾਂ ਨੂੰ ਨਮਸਕਾਰ ਹੈ ਸ੍ਰੀ ਗੁਰਦੇਵ 에 ਨਮਹ ਹੈ ਵੀ ਸੱਚ ਰੂਪ ਹੋ ਕੇ ਸਤਗੁਰ 에 ਨਮਹ ਹੈ ਨਾਨਕ ਹੋਸੀ ਪੀ ਸੱਚ ਹੋਣ ਕਰਕੇ ਸ੍ਰੀ ਗੁਰਦੇਵ ਇਹ ਨਮ ਹੈ ਸ੍ਰੀ ਗੁਰਦੇਵ ਅਕਾਲ ਪੁਰਖ ਵਾਹਿਗੁਰੂ ਤਾਂ ਹੀ ਨਮਸਕਾਰ ਕਰਦਾ ਆਦ ਗੁਰ ਇਹ ਨਮ ਹੈ ਆਦ ਜੋ ਪਹਿਲੇ ਸਾਡੇ ਸਤਿਗੁਰੂ ਗੁਰੂ ਨਾਨਕ ਦੇਵ ਜੀ ਨੇ ਉਹਨਾਂ ਨੂੰ ਪਹਿਲਾਂ ਮਨਾ ਲਵਾ ਪ੍ਰਥਮ ਭਗਉਤੀ ਸਿਮਰ ਕੇ ਗੁਰੂ ਨਾਨਕ ਲਈਂ ਤੇ ਆਏ ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸ ਆ ਹੋਏ ਸਹਾਇ ਜਿੰਨੇ ਜਿੰਨੇ ਸਤਿਗੁਰੂ ਹੋਏ ਪਹਿਲਾਂ 10ਵੇਂ ਬਾਦਸ਼ਾਹ ਮਹਾਰਾਜ ਨੇ ਪਹਿਲੇ ਨੌ ਸਰੂਪਾਂ ਦੀ ਉਪਮਾ ਕੀਤੀ ਹੈ ਉਹਦੇ ਵਿੱਚ ਆਪਣੀ ਨਹੀਂ ਅਰਜਨ ਹਰਗੋਬਿੰਦ ਨੌ ਸਿਮਰਉ ਸ੍ਰੀ ਹਰਿ ਰਾਏ ਸ੍ਰੀ ਹਰਿ ਕ੍ਰਿਸ਼ਨ ਤੇ ਆਇਆ ਜਿਸ ਦਿੱਠਾ ਸਭ ਦੁਖ ਜਾਏ ਤੇਰ ਬਹਾਦਰ ਸਿਮਰਿਆ ਕਰਨਾਉ ਨੇ ਦਾਵੈ ਤਾਏ ਸਭ ਥਾਈ ਹੋਏ ਸਹਾਈ ਇੱਥੇ ਵੀ ਇਸੇ ਪ੍ਰਕਾਰ ਮਹਾਰਾਜ ਮੰਗਲ ਕਰਦੇ ਨੇ ਕਿ ਪਹਿਲਿਆਂ ਸਤ ਗੁਰਾਂ ਨੂੰ ਗੁਰੂ ਨਾਨਕ ਦੇਵ ਜੀ ਨੂੰ ਸਾਡੀ ਨਮਸਕਾਰ ਹੈ ਮੱਥਾ ਟੇਕਦੇ ਹਾਂ ਉਹਨਾਂ ਦਾ ਅਸ਼ੀਰਵਾਦ ਲੈਣੇ ਆ ਆਪ ਜੀ ਨੇ ਜਦੋਂ ਬਾਵਨ ਅਖਰੀ ਬਾਣੀ ਪਰਾਰੰਭ ਕੀਤੀ ਉਦੋਂ ਵੀ ਇਹੀ ਕਿਹਾ ਸੀ ਓਮ ਸਾਦ ਸਤਗੁਰ ਨਮਸਕਾਰੰ ਆਦ ਮਦ ਅੰਤ ਨਿਰੰਕਾਰੰ ਇੱਥੇ ਵੀ ਹੁਣ ਮੱਥਾ ਟੇਕਦੇ ਨੇ ਕਿਉਂਕਿ ਬਾਵਨ ਅਖਰੀ ਵਿੱਚ ਜਿਵੇਂ ਆਪਨੇ ਕਿਹਾ ਨਾ ਓਮ ਸਾਦ ਸਤਗੁਰ ਨਮਸਕਾਰੰ ਵਾਹਿਗੁਰੂ ਨੂੰ ਮੱਥਾ ਟੇਕਦੇ ਆਂ ਸਤਗੁਰੂ ਜੀ ਨੂੰ ਮੱਥਾ ਟੇਕਦੇ ਆਂ ਮਹਾਤਮਾ ਜਨਾਂ ਨੂੰ ਨਮਸਕਾਰ ਕਰਦੇ ਆਂ ਸਾਥ ਸੰਗਤ ਨੂੰ ਕਿਉਂਕਿ ਜਿੰਨੀ ਨਿਮਰਤਾ ਸਤਿਗੁਰੂ ਦੇ ਵਿੱਚ ਹੈ ਇੰਨੀ ਨਿਮਰਤਾ ਹونی ਔਖੀ ਆ ਮਹਾਰਾਜੀ ਤਾਂ ਬਹੁਤ ਹੀ ਸਤਿਕਾਰ ਕਰਦੇ ਹਨ ਏਕ-ਇਕ ਗੁਰਸਿੱਖ ਦਾ ਸਾਥ ਸੰਗਤ ਦਾ ਬਾਣੀ ਪੜਨ ਵਾਲਿਆਂ ਦਾ ਹੁਣ ਇੱਥੇ ਜੁਗਾਦ ਗੁਰੇ ਨਮਹ ਸਤਿਗੁਰੂ ਅੰਗਦ ਦੇਵ ਜੀ ਮਹਾਰਾਜ ਤਾਂ ਹੀ ਨਮਸਕਾਰ ਹੈ ਸਤਿਗੁਰੂ ਏ ਨਮਹ ਹੈ ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ ਤਾਈ ਨਮਸਕਾਰ ਹੈ ਸ੍ਰੀ ਗੁਰਦੇਵ ਇਹ ਨਮ ਹੈ ਗੁਰਦੇਵ ਅਖਰ ਜਿਆਦਾ ਚੌਥੇ ਬਾਦਸ਼ਾਹ ਲਈ ਵਰਤਿਆ ਹੈ ਗੁਰੂ ਅਰਜਨ ਦੇਵ ਜੀ ਨੇ ਫੇਰ ਕਰਕੇ ਚੌਥੇ ਬਾਦਸ਼ਾਹ ਗੁਰੂ ਅਰਜਨ ਦੇਵ ਜੀ ਮਹਾਰਾਜ ਗੁਰੂ ਰਾਮਦਾਸ ਸਾਹਿਬ ਜੀ ਮਹਾਰਾਜ ਨੂੰ ਨਮਸਕਾਰ ਕਰਦੇ ਨੇ ਇਸ ਤਰ੍ਹਾਂ ਆਪੋ ਆਪਣਾ ਹਿਸਾਬ ਆ ਹਰੇਕ ਦਾ ਅਰਥ ਕਰਨ ਦਾ ਖਮਾ ਫਰਾ ਕੇ ਕੋਈ ਕਿਵੇਂ ਕਰਦਾ ਕੋਈ ਕਿਵੇਂ ਕਰਦਾ ਪਰ ਇਹ ਸਿੱਧੇ ਜੇ ਹਿਸਾਬ ਨਾਲ ਅਰਥ ਨੇ ਕਿ ਭਈ ਪਹਿਲੇ ਚਾਰ ਸਰੂਪਾਂ ਨੂੰ ਅਕਾਲ ਪੁਰਖ ਵਾਹਿਗੁਰੂ ਨੂੰ ਨਮਸਕਾਰ ਕੀਤੀ ਵੈਸੇ ਤਾਂ ਸਤਿਗੁਰੂ ਨੇ ਨਮਸਕਾਰ ਪਹਿਲਾਂ ਹੀ ਕਰਤੀ ਅਕਾਲ ਪੁਰਖ ਨੂੰ ਇੱਕ ਓੰਕਾਰ ਸਤਿਗੁਰ ਪ੍ਰਸਾਦ ਅਕਾਲ ਪੁਰਖ ਨੂੰ ਹੀ ਨਮਸਕਾਰ ਹੈ ਫਿਰ ਸਰੂਪਾਂ ਨੂੰ ਪਹਿਲੀਆਂ ਚਾਰਾਂ ਨੂੰ ਨਮਸਕਾਰ ਹੈ ਮਹੱਲਾ ਪੰਜਵਾਂ ਆਪ ਜੀ ਦਾ ਉੱਪਰ ਨਾਮ ਆ ਚੁੱਕਿਆ ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਆਪਾ ਨਮਸਕਾਰ ਕਰਦੇ ਹਾਂ ਧੰਨ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਸਤਿਗੁਰੂ ਜੀ ਅੱਜ ਦੀ ਬਾਣੀ ਵਿੱਚ ਇਸ ਤਰ੍ਹਾਂ ਸੰਬੋਧਨ ਕਰਦੇ ਨੇ ਕਿ ਆਪਣੇ ਉੱਤੇ ਟਿਕਾਉਂਦੇ ਨੇ ਚੀਜ਼ ਨੂੰ ਤਾਂ ਕਿ ਉੱਤਮ ਜਗਿਆਸੂ ਹੋ ਕੇ ਉਪਦੇਸ਼ ਕਰਦੇ ਨੇ ਆਪਾਂ ਨੂੰ ਉੱਤਮ ਮੱਧਮ ਤੇ ਕ੍ਰਿਸ਼ਟ ਜਗਿਆਸੂ ਜਿਹੜੇ ਹੁੰਦੇ ਨੇ ਬਖਤਾ ਹੁੰਦਾ ਹੈ ਉੱਤਮ ਬਕਤਾ ਤੇ ਮੱਧਮ ਬਕਤਾ ਕਨਿਸ਼ਟ ਬਕਤਾ ਉੱਤਮ ਬਕਤਾ ਜਿਹੜਾ ਹੁੰਦਾ ਹੈ ਉਹ ਇਸ ਗੱਲੋਂ ਸ਼ਰਮਣੀ ਹੁੰਦਾ ਹੈ ਉਹ ਦੂਜੇ ਨੂੰ ਕਦੇ ਨਹੀਂ ਕਹਿੰਦਾ ਦੂਜੇ ਨੂੰ ਤਰੀਕੇ ਨਾਲ ਐਸਾ ਸਮਝਾਉਂਦਾ ਕਿ ਆਪਣੇ ਉੱਤੇ ਗੱਲ ਟੁਕਾ ਲੈਂਦਾ ਮੱਧਮ ਥੋੜਾ ਜਿਹਾ ਸਖਤੀ ਨਾਲ ਕਹਿ ਦਿੰਦਾ ਅਤੇ ਕਨਿਸ਼ਟ ਦਾ ਤਾਂ ਬੋਲਣਾ ਹੀ ਮਾੜਾ ਹੁੰਦਾ ਸੋ ਸਤਿਗੁਰੂ ਮਹਾਰਾਜ ਜੀ ਨੇ ਉੱਤਮ ਬਕਤਾ ਹੋਣ ਦੀ ਨਿਸ਼ਾਨੀ ਕੀ ਦਿੱਤੀ ਹੈ ਮਹਾਰਾਜ ਕਹਿੰਦੇ ਕਾਂਖੀ ਏਕਾ ਦਰਸ ਤੁਹਾਰੋ ਨਾਨਕ ਓਨ ਸੰਗ ਮੋਹੇ ਉਧਾਰੋ ਜਿਨ੍ਹਾਂ ਨੂੰ ਤੁਹਾਡੇ ਦਰਸ਼ਨਾਂ ਦੀ ਇੱਛਾ ਹੈ ਏਕਾਲ ਪੁਰਖ ਵਾਹਿਗੁਰੂ ਉਹਨਾਂ ਦੀ ਸੰਗਤ ਦੇ ਦਿਓ ਮੈਨੂੰ ਤੇ ਮੇਰਾ ਵੀ ਭਲਾ ਹੋ ਜਾਵੇ ਉਹਨਾਂ ਨਾਲ ਮਿਲ ਕੇ ਹੁਣ ਇੱਥੇ ਸਤਿਗੁਰੂ ਆਪਣਾ ਉੱਤਮ ਬਖਤਾ ਹੋਣ ਦਾ ਪ੍ਰਮਾਣ ਦਿੰਦੇ ਨੇ ਸਤਿਗੁਰੂ ਐਸੇ ਕਰਕੇ ਪਹਿਲਾਂ ਆਪ ਕਹਿਣਗੇ ਅਸ਼ਟਪਦੀ ਅੱਠ ਪੌੜੀਆਂ ਤੇ 10-10 ਪੰਕਤੀਆਂ ਹੋਣਗੀਆਂ ਹੁਣ ਮਹਾਰਾਜੀ ਇਹ ਦਿਨਿਕ ਆਪਾਂ ਨੂੰ ਸੰਬੋਧਨ ਕਰਦੇ ਹੁੰਦੇ ਤਾਂ ਫਿਰ ਬਾਅਦ 'ਚ ਨਾ ਕਹਿੰਦੇ ਕਿ ਹੁਣ ਸੰਗ ਮੋਹਿ ਉਧਾਰੋ ਭਾਵੇਂ ਵੀ ਬਿੰਦੀ ਦੀ ਵਰਤੋਂ ਇੱਥੇ ਹੈ ਨਹੀਂ ਕਿ ਮਹਾਰਾਜ ਦੇ ਸਰੂਪ ਵਿੱਚ ਆਪਣੇ ਆਪ ਨੂੰ ਸੰਬੋਧਨ ਕਰਦਿਆਂ ਤਾਂ ਕਹਿੰਦੇ ਨੇ ਸਿਮਰਉ ਸਿਮਰ ਸਿਮਰ ਸੁਖ ਪਾਵੋ ਕਿ ਮੈਂ ਅਕਾਲ ਪੁਰਖ ਦੇ ਨਾਮ ਨੂੰ ਮਾਨ ਕਰਕੇ ਬਾਣੀ ਕਰਕੇ ਸਰੀਰ ਕਰਕੇ ਸਿਮਰਦਾ ਹਾਂ ਅਤੇ ਆਤਮਿਕ ਆਨੰਦ ਦੀ ਪ੍ਰਾਪਤੀ ਕਰਦਾ ਹਾਂ ਕਿਉਂਕਿ ਗੁਰੂ ਘਰ ਦੀ ਮਰਿਆਦਾ ਹੈ ਕਿ ਆਪ ਜਪੈ ਅਵਰ ਹੈ ਨਾਮ ਜਪਾਵੇ ਮਹਾਰਾਜ ਜੀ ਤੈਨੂੰ ਆਪਾਂ ਨੂੰ ਕਹਿੰਦੇ ਨੇ ਕਿ ਮੈਂ ਤਾਂ ਭਾਈ ਸਿਮਰਨ ਕਰਕੇ ਸੁਖ ਪਾਉਂਦਾ ਹਾਂ ਹੁਣੇ ਗੱਲ ਉਲਟ ਕੇ ਆਪਣੇ ਤੇ ਆ ਜਾਣੀ ਹੈ ਕਿ ਸਿਮਰੋ ਸੇਮਰਾ ਸੇਮਰਾ ਸੁਖ ਪਾਵੋ ਮਹਾਰਾਜ ਕਹਿੰਦੇ ਮੈਂ ਸਿਮਰਨ ਕਰਕੇ ਜਦੋਂ ਸੁਖ ਪਾਉਂਦਾ ਹਾਂ ਅੰਦਰਲਾ ਅੰਤਰੀਵ ਆਨੰਦ ਤਾਂ ਸਾਰੀਆਂ ਸੰਗਤਾਂ ਵੀ ਸਿਮਰਨ ਕਰਕੇ ਸੁਖ ਪਾਵੋ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਉ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸਤਨਾਮ ਸ੍ਰੀ ਵਾਹਿਗੁਰੂ ਜਦੋਂ ਆਪਾਂ ਨੂੰ ਹੁਣ ਮਹਾਰਾਜ ਨੇ ਕਹਿ ਹੀ ਦਿੱਤਾ ਵੀ ਸਿਮਰਾਓ ਸਿਮਰ ਸਿਮਰ ਸੁਖ ਪਾਵੋ ਤਾਂ ਆਪਾਂ ਹੁਣੇ ਕੱਲ ਨੂੰ ਨਹੀਂ ਕਰਨਾ ਕਾਲ ਕਰੰਤਾ ਅਭੈ ਕਰ ਆਵ ਕਰਤਾ ਸੋਇ ਤਾਲ ਪਾਛੇ ਕਚੂਨਾ ਹੋਏਗਾ ਜਾਂ ਸਿਰ ਪੈ ਆਵੇ ਕਾਲ ਕੀ ਮਹਾਰਾਜ ਹੁਣ ਅਸੀਂ ਘਰ ਜਾ ਕੇ ਜਪਾਂਗੇ ਕੀ ਪਤਾ ਮਤ ਜਾਪੈ ਸਾਹ ਆਵੇ ਕਿ ਨਾ ਆਵੇ RAM ਇਸ ਕਰਕੇ ਅਸੀਂ ਹੁਣੇ ਹੀ ਪੰਜ ਵਾਰੀ ਵਾਹਿਗੁਰੂ ਕਹਿ ਲਿਆ ਸਾਰਿਆਂ ਨੇ ਮਿਲ ਕੇ ਆਖਿਆ ਤਾਂ ਕਰੋੜਾਂ ਗੁਣਾ ਮਹਾਤਮ ਬਣ ਗਿਆ ਕਾਲ ਕਲੇ ਸਤਨ ਮਾਹੇ ਮਿਟਾਵ ਜਿਹੜੇ ਮਨ ਦੇ ਅੰਦਰ ਨੇ ਸਰੀਰ ਦੇ ਵਿੱਚ ਨੇ ਆਦੀਆਂ ਵਿਆਦੀਆਂ ਉਪਾਦੀਆਂ ਕਲਾ ਕਲੇਸ਼ ਅਵਿਦਿਆ ਅਸੰਮਤਾ ਅਭਿਨਵੇਸ਼ ਰਾਗ ਤੇ ਦਵੇਸ਼ ਇਹ ਪੰਜ ਕਲੇਸ਼ ਇਹ ਖੜੇ ਕੀਤੇ ਹੋਏ ਨੇ ਕਲੇਸ਼ ਕਿੰਨਾ ਨੇ ਕਾਮ ਕ્રોਧ ਲੋਭ ਮੋਹ ਹੰਕਾਰ ਨੇ ਇਹ ਕਾਮ ਕ્રોਧ ਲੋਭ ਮੋਹ ਹੰਕਾਰ ਨੇ ਜਿਹੜੇ ਸਰੀਰ ਦੇ ਅੰਦਰ ਕਲੇਸ਼ ਪੈਦਾ ਕੀਤੇ ਹੋਏ ਨੇ ਤਪਸ਼ ਪੈਦਾ ਕੀਤੀ ਹੋਈ ਹੈ ਇਹ ਤਪਸ਼ ਕਰਕੇ ਜਿਹੜੀ ਬਿਮਾਰੀ ਪੈਦਾ ਹੋਈ ਹੈ ਸਰੀਰ ਦੇ ਅੰਦਰ ਜਿਉ ਤਪਤ ਹੈ ਬਾਰੋ-ਬਾਰ ਤਪ-ਤਪ ਖਪੈ ਬਹੁਤ ਬੇਕਾਰ ਜੈ ਤਨ ਬਾਣੀ ਵਿਸਰ ਜਾਏ ਜਿਉ ਪੱਕਾ ਰੋਗੀ ਬਿਲ ਲਾਏ ਸੋ ਮਹਾਰਾਜ ਕਹਿੰਦੇ ਨੇ ਕਲ ਕਲੇਸ਼ ਤਨ ਮਾਹੇ ਮਿਟਾਵੋ ਜਿਹੜਾ ਸਰੀਰ ਦੇ ਵਿੱਚ ਹੈ ਨਾ ਜਿੰਨਾ ਵੀ ਅਲਾਮਤਾਂ ਨੇ ਸਰੀਰ ਦੀਆਂ ਸਾਰੀਆਂ ਹੀ ਜਿਵੇਂ ਮਹਾਰਾਜ ਬਚਨ ਕਰਦੇ ਨੇ ਸ਼ਾਂਤ ਪਾਈ ਗੁਰ ਸਤ ਗੁਰ ਪੂਰੇ ਸੋਕ ਉਪਜੇ ਬਾਜੇ ਅਨਹਰ ਤੂਰੇ ਤਾਪ ਪਾਪ ਸੰਤਾਪ ਬਿਨਾਂ ਸੇ ਹਰ ਸਿਮਰਤਿ ਕੇ ਲਿਵਕ ਸਭ ਨਾਸੇ ਆਨੰਦ ਕਰ ਹੋਵੇ ਮੇਲੇ ਸੁੰਦਰ ਨਾਰੀ ਗੁਰ ਨਾਨਕ ਮੇਰੀ ਪੈਜ ਸਵਾਰੀ ਇਹ ਜੇ ਗਲ ਕਲੇਸ਼ ਮਿਟੇ ਹਰ ਨਾਏ ਅੱਜ ਦੇ ਯੁੱਗ ਵਿੱਚ ਹਰੇਕ ਮਨੁੱਖ ਨੂੰ ਕੀ ਹੈ ਕਿ ਨਾਨਕ ਦੁਖੀਆ ਸਭ ਸੰਸਾਰ ਸਾਰੀ ਦੁਨੀਆ ਦੁਖੀ ਹੈ ਇਹ ਕਲ ਕਲੇਸ਼ ਜਿਹੜੇ ਨੇ ਇਹ ਇਨਸਾਨ ਨੂੰ ਛੱਡਦੇ ਨਹੀਂ ਹਨ ਸਤਿਗੁਰੂ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਨੇ ਭਾਈ ਗੁਰਦਾਸ ਜੀ ਨਾਲ ਇਹ ਬਚਨ ਕੀਤੇ ਸੀ ਪਹਿਲਾਂ ਤਾਂ ਰਾਤ ਨੂੰ ਸਲਾਹ ਕਰਦੇ ਰਹੇ ਕਹਿੰਦੇ ਭਾਈ ਗੁਰਦਾਸ ਕਾਲ ਯੁਗ ਦਾ ਭਿਆਨਕ ਸਮਾਂ ਹੈ ਗੁਰਸਿੱਖ ਸੰਗਤਾਂ ਨੂੰ ਕੋਈ ਐਸੀ ਬਖਸ਼ਿਸ਼ ਕਰਨਾ ਚਾਹੁੰਦੇ ਹਾਂ 24 ਘੰਟੇ ਗ੍ਰਸਤੀ ਬੰਦੇ ਸਿਮਰਨ ਨਹੀਂ ਕਰ ਸਕਦੇ ਸ਼ਾਂਤੀ ਨਹੀਂ ਹੈ ਕਲਾ ਕਲੇਸ਼ ਹੈ ਪਹਿਲਿਆਂ ਯੁੱਗਾਂ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਅਵਤਾਰਾਂ ਨੇ ਲੋਕਾਂ ਨੂੰ ਦਿੱਤੀਆਂ ਉਦੋਂ ਚੀਜ਼ਾਂ ਕਰਮ ਕਰਦੀਆਂ ਸੀ ਪਰ ਕਲ ਯੁੱਗ ਦਾ ਸਮਾਂ ਇੰਨਾ ਭਿਆਨਕ ਹੈ ਨਾ ਤਾਂ ਕਿਸੇ ਕੋਲ ਪੈਸੇ ਨੇ ਬਹੁਤ ਕਿ ਜੱਗ ਕਰ ਸਕੇ দান ਕਰ ਸਕੇ ਪੁੰਨ ਕਰ ਸਕੇ ਨਾ ਕਿਸੇ ਕੋਲ ਸਮਾਂ ਸਿਮਰਨ ਕਰਨ ਦਾ ਹੁਣ ਸਾਰਿਆਂ ਨਾਲੋਂ ਸ਼ਰਮਣੀ ਅਸੀਂ ਗੁਰਸਿੱਖਾਂ ਨੂੰ ਇਹ ਦਾਤ ਦੇਣੀ ਹੈ ਇੱਕ ਬਾਣੀ ਸ੍ਰੀ ਸੁਖਮਨੀ ਸਾਹਿਬ ਕਿ ਜਿਸ ਦੇ ਪੜ ਨਾਲ 24000 ਸਵਾਸ ਹੀ ਸਫਲੇ ਹੋ ਜਾਣ 24000 ਸਵਾਸ ਸਫਲੇ ਤੇ ਗੁਰਸਿੱਖ ਕਲਾ ਕਲੇਸ਼ ਤੋਂ ਮੁਕਤ ਰਹੇ ਤਾਂ ਇਸ ਕਰਕੇ ਮਹਾਰਾਜ ਕਹਿੰਦੇ ਕਲ ਕਲੇਸ਼ ਤਨ ਵਾਹੇ ਮਿਟਾਵੋ ਸਹਿਰ ਦੇ ਵਿੱਚੋਂ ਸਾਰੇ ਕਲਾ ਕਲੇਸ਼ ਹੀ ਮਿਟ ਜਾਣਗੇ ਸਿਮਰੋ ਜਾਸ ਵਿਸਵੰਗ ਪਰ ਏਕੈ ਮੈਂ ਉਸ ਨੂੰ ਜਿਸ ਪਰਮੇਸ਼ਰ ਨੂੰ ਸਿਮਰਨ ਕਰਦਾ ਜਿਸ ਦਾ ਮੈਂ ਉਹ ਕੀ ਕਰਦਾ ਹੈ ਵਿਸਵੰਗ ਪਰ ਏਕੈ ਇਹ ਵਿਸਵੰਗ ਪਰ ਪਾਠ ਹੈ ਕਦੇ ਕਦੇ ਤਾਂ ਪੈਰ ਵਿੱਚ ਵਾਵਾ ਲਾ ਦਿੰਦੇ ਨੇ ਆਪ ਜੀ ਤੇ ਕਦੇ ਕਦੇ ਇਸ ਤਰ੍ਹਾਂ ਵੀ ਲਿਖ ਦਿੰਦੇ ਨੇ ਸਸੇ ਅੰਕ ਉੱਤੇ ਟਿੱਪੀ ਲਾ ਕੇ ਕਦੇ ਜੇ ਵਾਵਾ ਵੀ ਲਾ ਦੇਣ ਤਾਂ ਵੀ ਵਿਸਵੰਗ ਭਰੇ ਬਣਦਾ ਵਿਸਵਨ ਦੇ પેટ ਨੂੰ ਭਰਨ ਵਾਲਾ ਸਾਰੀ ਦੁਨੀਆ ਦੇ પેટ ਨੂੰ ਭਰਨ ਵਾਲਾ ਜੋ ਵਾਹਿਗੁਰੂ ਹੈ ਸਿਮਰੋਂ ਜਾਸ ਵਿਸਵੰਗ ਪਰ ਇਕਾ ਜਿਸ ਨੂੰ ਮੈਂ ਸਿਮਰਦਾ ਹਾਂ ਨਾ ਉਹ ਸਾਰੀ ਦੁਨੀਆ ਦੇ પેટ ਨੂੰ ਭਰਦਾ ਲੋਕਾਂ ਨੂੰ ਰੋਜੀ ਰੋਟੀ ਦਿੰਦਾ ਨਾਮ ਜਪਤ ਅਗਨਤ ਅਨੇਕ ਹੈ ਨਾਮ ਜਪਦੇ ਨੇ ਅਣਗਿਣਤ ਹੀ ਅਨੇਕ ਹੀ ਲੋਕ ਅਸੰਖ ਜਪ ਅਸੰਖ ਭਾਉ ਅਸੰਖ ਪੂਜਾ ਅਸੰਖ ਤਪਤਾਉ ਸੰਖ ਗ੍ਰੰਥ ਮੁਖ ਵੇਦ ਪਾਠ ਅਸੰਖ ਜੋਗ ਮੰਨ ਰਹਾ ਹੈ ਉਦਾਸ ਇਹ ਕਰਕੇ ਰੱਬ ਦਾ ਨਾਮ ਲਈ ਜਾਂਦੇ ਨੇ ਸਾਰੀ ਦੁਨੀਆ ਨਾਮ ਜਪਤ ਇਹ ਜਿਹੜਾ ਪਾਠ ਨਾ ਆਗਨਤ ਇਹ ਅਸਲ ਵਿੱਚ ਐੜਾ ਵੱਖਰਾ ਕਰ ਲੋ ਬੋਲਣ ਵੇਲੇ ਸੰਧੀ ਛੇਰ ਕਰਕੇ ਗਨਤ ਅਗਨਤ ਇਹ ਸੰਗਤ ਵਿੱਚ ਬਹੁਤਾ ਪਾਠ ਐਂ ਕੀਤਾ ਜਾਂਦਾ ਨਾਮ ਜਪਤ ਅਗਨਤ ਅਨੇਕਾ ਸੰਗਤ ਤਾਂ ਹੀ ਕਰਦੀ ਅਗਨਤ ਅਗਨਤ ਨਹੀਂ ਹੈ ਆਗਨਤ ਗਿਣਤੀ ਤੋਂ ਰਹਿਤ ਗਣਿਤ ਹੁੰਦਾ ਜਿਹੜਾ ਨਾਮ ਜਪਤ ਅਗਨਤ ਅਨੇਕਾ ਹੈ ਕਖੇ ਦੀਆਂ ਦਲਾਈਆਂ ਦਾ ਧਿਆਨ ਰੱਖਣਾ ਅੱਗੇ ਦਲਾਈਆਂ ਬਹੁਤ ਨੇ ਸ੍ਰੀ ਸੁਖਮਨੀ ਸਾਹਿਬ ਜੀ ਇੰਨੀਆਂ ਦਲਾਈਆਂ ਨੇ ਕਿ ਸਾਰੀਆਂ ਹੀ ਇੱਕ ਲਾਈਨ ਕਰਕੇ ਬੋਲਦੇ ਆ ਗਲਤੀ ਹੈ ਧਿਆਨ ਦਿਓ ਬੇਦ ਪੁਰਾਨ ਸਿਮਰਤ ਸੁਦਾਖਿਰ ਬੇਦਾਂ ਪੁਰਾਨਾਂ ਦੇ ਵਿੱਚ ਸਿਮਰਤੀਆਂ ਦੇ ਵਿੱਚ ਸਾਰੇ ਅੱਖਰ ਜਿਹੜੇ ਨੇ ਸੁਦਾਖਿਰ ਖਖੇ ਦੇ ਪੈਰ ਵਿੱਚ ਅੱਧਾ ਯਈਆ ਹੋਣ ਕਰਕੇ ਸੁਦਾਖਿਰ یوں ਪਾਠ ਬਣਦਾ ਸੁੱਧ ਅੱਖਰ ਈ ਲਿਖਿਆ ਹੋਇਆ 베ਦਾਂ ਪੁਰਾਣਾ ਵਿੱਚ ਕੀਨੇ ਰਾਮ ਨਾਮ ਇੱਕ ਅੱਖਰ 베ਦਾਂ ਪੁਰਾਣਾ ਵਿੱਚ ਵੀ ਇਹੀ ਲਿਖਿਆ ਕਿ ਰਾਮ ਦਾ ਨਾਮ ਹੀ ਜਪੋ 베ਦ ਪੁਰਾਣ ਵੀ ਦੇਖੇ ਨੇ ਸਿਮਰਤ 베ਦ ਪੁਰਾਣ ਪੁਕਾਰਨ ਪੋਥੀਆਂ ਨਾਮ ਬਿਨਾ ਸਭ ਕੋੜ ਗਾਲੀ ਹੋਛੀਆਂ ਸਾਰੇ ਸੋਧ ਕੇ ਦੇਖੇ ਨੇ ਪਰ ਸਾਰੀਆਂ ਵੇਦਾਂ ਸ਼ਾਸਤਾਂ ਨੇ ਵੀ ਨਾਮ ਦੀ ਮਹਿਮਾ ਹੀ ਕੀਤੀ ਹੈ ਕਿਨ ਕਾ ਏਕ ਜਿਸ ਜੀਅ ਵਸਾਵੈ ਜੀਵ ਚਿੱਤ ਵਿੱਚ ਮਨ ਵਿੱਚ ਹਿਰਦੇ ਵਿੱਚ ਵਾਹਿਗੁਰੂ ਕਿਰਪਾ ਕਰਕੇ ਨਾਮ ਦਾਇਕ ਕਿਨ ਕਾ ਵਸਾ ਦਿੰਦਾ ਹੈ ਜੀਅ ਸੋ ਇੱਕ ਤਾਂ ਹੁੰਦਾ ਜੀ ਆਇਆਂ ਨੂੰ ਆਓ ਜੀ ਬੈਠੋ ਜੀ ਇੱਕ ਹੁੰਦਾ ਜੀਅ ਇਹ ਐੜਾ ਲੱਗਿਆ ਹੋਇਆ ਹੁਣ ਕਰਕੇ ਹੁਕਮੀ ਹੋਵਨ ਜੀ ਹੁਕਮ ਮਿਲਾ ਬੜਿਆਈ ਕਿਨ ਕਾ ਏਕ ਜਿਸ ਜੀਵ ਬਸਾਵੈ ਜਿਹਦੇ ਜੀ ਚਿਤ ਹਿਰਦੇ ਵਿੱਚ ਮੰਨ ਅੰਦਰ ਇੱਕ ਕਿਨਕਾ ਵਸ ਜਾਂਦਾ ਹੈ ਸਤਨਾਮ ਸ੍ਰੀ ਵਾਹਿਗੁਰੂ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਇਸ ਕਰਕੇ ਇਹ ਜਿਹੜਾ ਕਿਣਕਾ ਜੇ ਗੁਰੂ ਸਾਹਿਬ ਦੀ ਕਿਰਪਾ ਹੋ ਜਾਵੇ ਤਾਂ ਬਸਦਾ ਜਿਨ੍ਹਾਂ ਦੇ ਹਿਰਦੇ ਚ ਨਾਮ ਦਾ ਕਿਣਕਾ ਆ ਕੇ ਬਸਿਆ ਹੈ ਹੁੰਦਾ ਤਾਂ ਇਹ ਬਹੁਤ ਛੋਟਾ ਜਿਹਾ ਹੈ ਮਾੜਾ ਜਿਹਾ ਹੁੰਦਾ ਤਾਈਆਂ ਮਾਰਾਂ ਨੇ ਕਿਣਕਾ ਲਿਖਿਆ ਇਹ ਤੇ ਆ ਰਾਜ ਦੇ ਦਾਣੇ ਤੋਂ ਵੀ ਛੋਟਾ ਹੁੰਦਾ ਸੋਸ਼ ਕਰਕੇ ਬਹੁਤ ਇੰਨਾ ਕੁ ਕਿਣਕਾ ਵੀ ਕਿ ਜਿਵੇਂ ਮਿੱਟੀ ਦਾ ਕਿਣਕਾ ਲੈ ਲਈਏ ਇੰਨਾ ਕਿ ਜਾਣੋ ਕਿ ਤੇ ਹਿਰਦੇ ਚ ਨਾਮ ਦਾ ਕਿਣਕਾ ਵਸ ਜਾਏ ਪ੍ਰਕਾਸ਼ਮਾਨ ਹੋ ਜਾਏ ਜਿਸ ਜੀਵ ਦੇ ਹਿਰਦੇ ਚ ਵਸ ਜਾਂਦਾ ਹੈ ਤਾਂ ਕੀ ਮਹਿਮਾ ਗਨੀ ਨਾ ਆਵੇ ਉਹਨਾਂ ਦੀ ਮਹਿਮਾ ਜਿਹੜੀ ਆ ਨਾ ਜੇ ਗਿਣਨ ਲੱਗੋ ਮਹਿਮਾ ਕਰਨ ਲੱਗੋ ਮੰਨੇ ਕੀ ਗਤ ਤਹੀਂ ਨਾ ਜਾਏ ਜੇ ਕੋ ਕਹੈ ਪਿਛਾ ਪਛਤਾਏ ਕਾਗਦ ਕਲਮ ਨਾਲ ਲਿਖਣ ਹਾਰ ਮੰਨੇ ਕਾ ਬਹਿ ਕਰਨ ਵਿਚਾਰ ਐਸਾ ਨਾਮ ਨਿਰੰਝਨ ਹੋਏ ਜੇ ਕੋ ਮਨ ਜਾਣੈ ਮਨ ਕੋਏ ਸੋ ਤਾਂ ਮਹਾਰਾਜ ਕਹਨੇ ਕਾਂਖੀ ਏਕੈ ਦਰਸ ਤੋਹਾਰ ਕਾਂਖੀ ਕਾਂਖੀ ਹਿੰਦਾ ਕਾਂਕਸ਼ਾ ਇੱਛਾ ਇੱਛਾ ਏਕਾ ਦਰਸ ਤੁਹਾਰੋ ਜਿਨ੍ਹਾਂ ਨੂੰ ਤੁਹਾਡੇ ਦਰਸ਼ਨਾਂ ਦੀ ਹੀ ਸਿਰ ਇੱਛਾ ਹੈ ਹੋਰ ਕੁਝ ਨਹੀਂ ਮੰਗਦੇ ਔਰ ਆਜ ਨਾ ਚਾਹਾਂ ਮੁਕਤ ਨਾ ਚਾਹਾਂ ਮਨਪ੍ਰੀਤ ਚਰਨ ਕਮਲਾਰ ਜਿਹੜੇ ਸਿਰਪ ਤੁਹਾਡੇ ਦਰਸ਼ਨਾਂ ਦੀ ਇੱਛਾ ਕਰਦੇ ਨੇ ਹਮੇਸ਼ਾ ਮੇਰਾ ਬਾਬੀ ਵਚਨ ਕਰਦੇ ਨੇ ਜਿਸ ਜਨ ਕੋਪਰਾ ਦਰਸ ਪਿਆਸਾ ਨਾਨਕ ਤਾਕੈ ਬਲ ਬਲ ਜਾਸਾ ਜਿਨ੍ਹਾਂ ਨੂੰ ਮਾਇਆ ਦੀ ਇੱਛਾ ਨਹੀਂ ਪਦਾਰਥਾਂ ਦੀ ਇੱਛਾ ਨਹੀਂ ਕਿਸੇ ਚੀਜ਼ ਦੀ ਇੱਛਾ ਨਹੀਂ ਬਸ ਇੱਕੋ ਹੀ ਇੱਛਾ ਕੇ ਵਾਹਿਗੁਰੂ ਤੇਰੇ ਦਰਸ਼ਨ ਹੋ ਜਾਣ ਐਨੇ ਬਿਰਾਗੀ ਤਿਆਗੀ ਜਤੀ ਸਤੀ ਸੰਨਿਆਸੀ ਐਨੇ ਅੱਛੇ ਗੁਰਮਖ ਕਿਤੇ ਸਾਨੂੰ ਵੀ ਮਿਲਾ ਦਿਓ ਨਾਨਕ ਉਹਨ ਸੰਗ ਮੋਹ ਹੈ ਉਧਾਰ ਮਹਾਰਾਜ ਜੀ ਮੈਨੂੰ ਉਹਨਾਂ ਦੇ ਨਾਲ ਮਿਲਾ ਦਿਓ ਤਾਂ ਕਿ ਮੇਰਾ ਵੀ ਭਲਾ ਹੋ ਸਕੇ ਮੇਰੇ ਮਨ ਵਿੱਚ ਤਾਂ ਸਾਰਾ ਦਿਨ ਨਵੀਆਂ-ਨਵੀਆਂ ਇੱਛਾਵਾਂ ਪੈਦਾ ਹੁੰਦੀਆਂ ਨੇ ਆ ਖਾ ਲਈਏ ਆ ਪਹਿਨ ਲਈਏ ਉਹ ਖਰੀਦ ਲਈਏ ਆ ਬਣਾ ਲਈਏ ਸਾਡੇ ਤਾਂ ਮਨ ਇਹ ਜਿਹੀ ਨੇ ਕਿਉਂਕਿ ਪਹਿਲਾਂ ਮੇਰੀ ਸੰਗਤ ਗਲਤ ਰਹੀ ਹੈ ਪਹਿਲਾਂ ਮੈਨੂੰ ਹੋਰ ਹੀ ਲੋਕਾਂ ਦੀ ਸੰਗਤ ਹੁੰਦੀ ਰਹੀ ਮਾਂ-ਬਾਪ ਵੀ ਐਵੇਂ ਹੀ ਕਹਿੰਦੇ ਰਹਿੰਦੇ ਨੇ ਕਮਾਏਗਾ ਖੱਟ ਕੇ ਲਿਆਏਗਾ ਪੜ੍ਹਾਈ ਕਰਵੇ ਸ਼ਾਬਾਸ਼ ਉਹ ਵੀ ਪੈਸੇ ਦੀ ਗੱਲ ਕਰਦੇ ਨੇ ਸਮਾਜ ਨੇ ਵੀ ਮੈਨੂੰ ਇਹੀ ਸਿਖਾਇਆ ਗੁਰੂ ਨਾਨਕ ਦੇਵ ਜੀ ਨੂੰ ਜੋਰ ਲਾ ਹਟ ਪਿਤਾ ਜੀ ਪੁੱਤਰ ਜੀ ਕੋ ਕੰਮਕਾਰ ਕਰਿਆ ਕਰੋ ਨਾ ਪੜ੍ਹਨਾ ਨਹੀਂ ਹੈ ਸਾਰਾ ਦਿਨ ਕੀ ਰੱਬ ਦਾ ਨਾਮ ਲਈ ਜਾਣਾ ਹੈ ਸਾਧੂ ਮਹਾਤਮਾ ਨਾਲ ਬੈਠੇ ਰਹਿਣੇ ਹੋ ਪਰ ਗੁਰੂ ਨਾਨਕ ਦੇਵ ਮਹਾਰਾਜ ਨੇ ਸਾਰੇ ਕਰਮ ਕੀਤੇ ਨਹੀਂ ਪਰ ਕਿਉਂਕਿ ਘਰ ਦੇ ਹਮੇਸ਼ਾ ਇਹੀ ਜ਼ੋਰ ਲਾਉਂਦੇ ਨੇ ਕਿ ਖੱਟ ਕਮਾ ਕੇ ਲਿਆ ਪੈਸੇ ਲਿਆ ਪੈਸੇ ਬਣਾ ਜਦੋਂ ਹੁਣ ਇਹੋ ਜਿਹੀ ਸੰਗਤ ਹੋ ਗਈ ਤਾਂ ਉਹ ਮਨ ਦੇ ਅੰਦਰ ਗੱਲ ਵਸ ਗਈ ਕਿ ਮੈਂ ਸਿਰਫ ਪੈਸਾ ਕਮਾਉਣ ਨੂੰ ਜੰਮਿਆ ਬਸ ਮੈਂ ਪੈਸਾ ਕਮਾਉਣਾ ਰਾਤ ਨੂੰ ਏਸੀ ਗੱਲ ਉੱਤੇ ਹੀ ਜ਼ੋਰ ਦਿੰਦਾ ਹੁਣ ਮਹਾਰਾਜ ਕਹਿੰਦੇ ਨੇ ਇਹ ਤੈਨੂੰ ਬੜੀ ਗਲਤ ਸੰਗਤ ਮਿਲੀ ਸਾਰਿਆਂ ਦੀ ਤੈਨੂੰ ਕਿਸੇ ਨੇ ਇਹ ਨਾ ਦੱਸਿਆ ਕਿ ਸੰਗਤ ਕਿਹਦੀ ਕਰਨੀ ਹੈ ਇਹਨੇ ਮੈਂ ਤੈਨੂੰ ਦੱਸਦਾ ਸੰਗਤ ਉਹਨਾਂ ਦੀ ਕਰ ਜਿਨ੍ਹਾਂ ਨੂੰ ਦਰਸ਼ਨਾਂ ਦੀ ਲਾਲਸਾ ਹੈ ਹੋਰ ਕੋਈ ਲਾਲਸਾ ਨ ਰੱਖਣ ਤਾਂ ਕਿ ਤੇਰੇ ਅੰਦਰ ਵੀ ਦਰਸ਼ਨਾਂ ਦੀ ਤਾਂਗ ਪੈਦਾ ਹੋ ਸਕੇ ਸੁਖਮਨੀ ਸੁਖ ਅੰਬਿਤ ਪ੍ਰਭ ਨਾਮ ਸੁਖਮਨੀ ਇਹ ਸੁੱਖਾਂ ਦੀ ਮਣੀ ਬਾਣੀ ਦਾ ਨਾਮ ਹੈ ਮਣਾ ਮੂੰਹ ਸੁਖ ਦੇਣ ਵਾਲੀ ਸੁਖ ਦਾ ਪ੍ਰਕਾਸ਼ ਕਰਨ ਵਾਲੀ ਸਾਰਿਆਂ ਨਾਲੋਂ ਸ਼੍ਰੋਮਣੀ ਜੋ ਸੁਖ ਅੰਮ੍ਰਿਤ ਹੈ ਉਹ ਪ੍ਰਭ ਨਾਮ ਜੋ ਅਮਰਤ ਮਈ ਹੈ ਸੁਖ ਦੇ ਦੇਣ ਵਾਲਾ ਉਹ ਨਾਮ ਹੀ ਹੈ ਭਗਤ ਜਨਾਂ ਕਾ ਮਨ ਬਿਸਰਾਮ ਇਹ ਨਾਮ ਦੇ ਕਰਕੇ ਭਗਤ ਜਨਾਂ ਦੇ ਮਨ ਦੇ ਅੰਦਰ ਟਿਕਾਓ ਬਣ ਜਾਂਦਾ ਬਿਸਰਾਮ ਤੋਂ ਭਾਵ ਟਿਕਾਓ ਸਹਜ ਅਵਸਥਾ ਆਤਮਿਕ ਅਡੋਲ ਅਵਸਥਾ ਜਿਹਦੇ ਵਿੱਚ ਮਨ ਨੇ ਕਾਲੇ ਨਾ ਪੈਣਾ ਮਨ ਦੇ ਅੰਦਰ ਧੀਰਜ ਆ ਜਾਣੀ ਸ਼ਾਂਤੀ ਆ ਜਾਣੀ ਟਿਕਾਉ ਦਾ ਬਣ ਜਾਣਾ ਇਸ ਤਰ੍ਹਾਂ ਮਹਾਰਾਜ ਕਹਿੰਦੇ ਨੇ ਇਹ ਪੰਕਤੀਆਂ ਦਾ ਹਾਉਦੀਆਂ ਹਨ ਸਾਰੇ ਸ੍ਰੀ ਸੁਖਮਨੀ ਸਾਹਿਬ ਦਾ ਪਰਜੋਜਨ ਹੈ ਇਹ ਦੇ ਵਿੱਚ ਹੁਣ ਪਰਮੇਸ਼ਰ ਦੇ ਨਾਮ ਦੀ ਮਹਿਮਾ ਆਪ ਜੀ ਸੱਚੇ ਪਾਤਸ਼ਾਹ ਕਰਦੇ ਨੇ ਪ੍ਰਭ ਕਾ ਸਿਮਰੰ ਗਰਭ ਨ ਬਸੈ ਪਹਿਲੀ ਪੰਕਤੀ ਇਹ ਸਾਰਿਆਂ ਨਾਲ ਪਹਿਲਾ ਸਿਧਾਂਤ ਹੀ ਰੱਖਿਆ ਕਿ ਪ੍ਰਭੂ ਦੇ ਸਿਮਰਨ ਕਰਨ ਦੇ ਨਾਲ ਇਨਸਾਨ ਮਾਤਾ ਦੇ ਉਦਰ ਵਿੱਚ ਬਾਰ-ਬਾਰ ਜੰਮਣੋਂ ਮਰਨੋਂ ਹਟ ਜਾਂਦਾ ਹੈ। ਪਹਿਲਾ ਮੂਲ ਸਿਧਾਂਤ ਹੈ ਇਹ ਵੱਡੀ ਚੀਜ਼ ਪਹਿਲਾਂ ਹੀ ਰੱਖ ਦਿੱਤੀ ਕਿ ਪ੍ਰਭੂ ਦੇ ਸਿਮਰਨ ਨਾਲ ਤੇਰਾ ਜੰਮਣ ਮਰਨ ਕੱਟਿਆ ਜਾਵੇਗਾ। ਪ੍ਰਭੂ ਦੇ ਸਿਮਰਨ ਵਿੱਚ ਤੈਨੂੰ ਕਿਉਂਕਿ ਜਿਵੇਂ ਭਗਤ ਧੰਨਾ ਜੀ ਨੇ ਕਿਹਾ ਨਾ ਗੋਪਾਲ ਤੇਰਾ ਆਰਤਾ ਜੋਜਨ ਤੁਮਰੀ ਭਗਤ ਕਰੰਤੇ ਤਿਨਕੇ ਕਾਜ ਸਵਾਰਤਾ ਅੱਗੇ ਆਪਣੀ ਲਿਸਟ ਰੱਖੀ ਬਾਕੀ ਇਸੇ ਪ੍ਰਕਾਰ ਮਹਾਰਾਜ ਜੀ ਨੇ ਪਹਿਲਾਂ ਸਿਮਰਨ ਦੀ ਇਹ ਨਹੀਂ ਪਹਿਲਾਂ ਕਹੇ ਤੈਨੂੰ ਪਹਿਲਾਂ ਸਿਮਰਨ ਨਾਲ ਮਾਇਆ ਮਿਲੇਗੀ ਫਿਰ ਕੰਮ ਬਣ ਜਾਣਗੇ ਤੈਨੂੰ ਸਿਮਰਨ ਦੇ ਨਾਲ ਐ ਬਣ ਜਾਏਗਾ ਨਾ ਪਹਿਲਾਂ ਮਹਾਰਾਜ ਨੇ ਸਿੱਖ ਦਾ ਜੰਮਣ ਮਰਨਾ ਹੀ ਘਟਿਆ ਪ੍ਰਭ ਕਾ ਸਿਮਰਨ ਗਰਭ ਨਾ ਬਸਾ ਇਹ ਵੱਡਾ ਦੁੱਖ ਹੈ ਇਨਸਾਨ ਨੂੰ ਦੁਨੀਆ ਦੇ ਅੰਦਰ ਸਭ ਤੋਂ ਵੱਡਾ ਦੁੱਖ ਹੈ ਮਾਤਾ ਦੇ ਉੱਧਰ ਚ ਬਾਰ-ਬਾਰ ਆਉਣਾ ਜੰਮਣਾ ਮਰਨਾ ਜੰਮਣਾ ਮਰਨਾ ਇਸੇ ਕਰਕੇ ਮਹਾਰਾਜ ਨੇ ਪਹਿਲਾਂ ਹੀ ਘਟ ਦਿੱਤਾ ਇਸ ਨੂੰ ਪ੍ਰਭ ਦਾ ਸਿਮਰਨ ਦੁੱਖ ਜਮ ਨਸੈ ਨੰਨੇ ਸਿਹਾਰੀਆਂ ਹੀ ਆਈ ਜਾਣਗੀਆਂ ਤੇ ਕੱਕੇ ਨੂੰ ਦਲਾਵਾ ਸਿਹਾਰੀ ਦਾ ਮਤਲਬ ਹੈ ਪ੍ਰਭੂ ਦੇ ਸਿਮਰਨ ਵਿੱਚ ਜਾਂ ਦੁਆਰਾ ਪ੍ਰਭੂ ਦੇ ਸਿਮਰਨ ਦੁਆਰਾ ਸਿਮਰਨ ਕਰਕੇ ਵਾਹਿਗੁਰੂ ਦੀ ਕਿਰਪਾ ਨਾਲ ਬੰਦਾ ਜਮਦਾ ਮਰਦਾ ਨਹੀਂ ਪ੍ਰਭੂ ਦੇ ਸਿਮਰਨ ਕਰਕੇ ਇਨਸਾਨ ਦੇ ਨੇੜੇ ਨਾ ਦੁੱਖ ਆਉਂਦੇ ਨੇ ਨਾ ਜਮਦੂਤ ਸਭ ਨਸ ਜਾਂਦੇ ਨੇ ਪ੍ਰਭ ਕਾ ਸਿਮਰਨ ਇਹ ਨੂੰ ਬੈਠ ਕੇ ਲਾਵਾ ਬਲਾਵਾ ਦੋਨਾਂ ਨੂੰ ਪਕਾਉਣ ਦਾ ਯਤਨ ਕਰੋ ਕੱਕੇ ਲਾਂਕੇ ਤੇ ਕੱਕੇ ਦਲਾਈਆਂ ਕਹਿ ਕੀ ਕਹਿ ਕੀ ਕਹਿ ਇਹ ਅਸਲ 'ਚ ਛੋਟੇ ਬੱਚੇ ਹੁਣ ਤਾਂ ਉਹਨਾਂ ਨੂੰ ਸੰਥਿਆ ਕਰਾ ਦਿਓ ਤਾਂ ਕਰੀ ਜਾਣ ਸਿਆਣੇ ਬੰਦੇ ਨੂੰ ਐ ਕਹਿਣਾ ਔਖਾ ਜਿੰਨਾ ਆਮ ਬੰਦਾ ਕਹਿੰਦਾ ਇਹਨੂੰ ਕੀ ਹੋ ਗਿਆ ਕੇ ਕ ਐ ਕੇ ਕ ਕਰਦਾ ਫਿਰਦਾ ਏ ਇਸ ਕਰਕੇ ਇਕਾਂਤ ਵਿੱਚ ਬਹਿ ਕੇ ਆਪਣੀ ਸੰਥਿਆ ਕਰੋ ਕੇ ਤੇ ਕ ਚੇ ਚ ਹੈ ਦੇ ਦ ਇਹ ਜੇ ਨਾ ਕੀਤੀ ਤਾਂ ਫਿਰ ਗਲਤੀਆਂ ਬਹੁਤ ਹੋ ਜਾਣਗੀਆਂ ਇਸ ਕਰਕੇ ਪ੍ਰਭ ਕੈ ਸਿਮਰਨ ਦੁੱਖ ਜਮ ਨਸੈ ਪ੍ਰਭੂ ਦਾ ਸਿਮਰਨ ਕਰਨ ਦੇ ਨਾਲ ਦੁੱਖ ਇੱਥੇ ਦੁੱਖ ਦੇ ਖੱਖੇ ਨੂੰ ਜਿਹੜਾ ਔਂਕਰ ਲਾਤਾ ਨਾ ਇਹ ਚਾਰ ਦੁੱਖਾਂ ਨੂੰ ਹੀ ਸ਼੍ਰੋਮਣੀ ਗਿਣਿਆ ਦੁੱਖ ਵਿਛੋੜਾ ਇੱਕ ਦੁੱਖ ਭੁੱਖ ਇੱਕ ਦੁੱਖ ਸਖਤ ਵਾਰ ਜਮਦੂਤ ਇੱਕ ਦੁੱਖ ਰੋਗ ਲੱਗਾ ਤਨਤਾਏ ਇਹ ਜਿਹੜੇ ਚਾਰ ਵੱਡੇ ਦੁੱਖ ਨੇ ਸੰਸਾਰ ਦੇ ਵਿੱਚ ਰਹਿੰਦਿਆਂ ਹੋਇਆਂ ਦੁੱਖ ਵਿਛੋੜਾ ਇਹ ਤਾਂ ਜਿਉਂਦੇ ਹੀ ਆ ਇੱਕ ਦੁੱਖ ਭੁੱਖ ਇਹ ਵੀ ਜਿਉਂਦੇ ਹੀ ਆ ਇੱਕ ਦੁੱਖ ਸਖਤ ਵਾਰ ਜਮਦੂਤ ਇਹ ਮਰਨ ਤੋਂ ਬਾਅਦ ਇੱਕ ਦੁੱਖ ਰੋਗ ਲੱਗਾ ਤਨਤਾਏ ਇਹ ਵੀ ਜਿਉਂਦੇ ਹੀ ਲੱਗਦਾ ਮਹਾਰਾਜ ਕਹਿੰਦੇ ਨੇ ਨਾਮ ਜਿਉਂਦਿਆਂ ਦੁੱਖ ਰਹੇਗਾ ਨਾ ਮਰਨ ਤੋਂ ਬਾਅਦ ਦੁੱਖ ਰਹੇਗਾ ਸਿਮਰਨ ਕਰਨ ਦੇ ਨਾਲ ਦੁੱਖ ਨਾਮ ਦੀ ਜਿਹੜੀ ਚੀਜ਼ ਜਿਹਨੂੰ ਦੁੱਖ ਲੱਗ ਜਾਂਦਾ ਜਿਹੜੀ ਚੀਜ਼ ਨੂੰ ਦੁੱਖ ਅਖਰ ਆਉਂਦਾ ਹੈ ਉਹ ਨਾ ਰਹੇਗਾ ਤੇਰੇ ਪਾਸ ਪ੍ਰਭ ਕਾ ਸਿਮਰਨ ਕਾਲ ਪਰਹਰ ਦੇਖੋ ਪਹਿਲਾਂ ਮਾਤਾ ਦੇ ਉਦਰ ਵਿੱਚ ਨਹੀਂ ਆਏਗਾ ਜੰਮਣ ਮਰਨ ਚ ਨਹੀਂ ਆਏਗਾ ਫਿਰ ਜਮਦੂਤਾਂ ਦਾ ਦੁੱਖ ਦੂਰ ਕੀਤਾ ਆਪਣਾ ਹੁਣ ਕਹਿੰਦੇ ਕਾਲ ਜਿਹੜੀ ਮੌਤ ਹੈ ਉਹ ਪਰ ਹਰ ਹੈ ਪਰ ਵਿਸ਼ੇਸ਼ ਕਰਕੇ ਹਰਾ ਹੁੰਦਾ ਨਾਸ ਹੋਣਾ ਪਰ ਹਰ ਹੈ ਪਰ ਹੀ ਹੋ ਜਾਏਗੀ ਨਾਸ ਹੀ ਹੋ ਜਾਏਗੀ ਕਾਲ ਤੇਰੇ ਨੇੜੇ ਆਏਗਾ ਹੀ ਨਹੀਂ ਸ੍ਰੀ ਚੌਪਈ ਸਾਹਿਬ ਦੇ ਪਾਠ ਵਿੱਚ ਮਹਾਰਾਜ ਨੇ ਬੇਨਤੀ ਚੌਪ ਵਿੱਚ ਇਹ ਸਾਰਾ ਕੁਝ ਹੀ ਅਕਾਲ ਪੁਰਖ ਅੱਗੇ ਬੇਨਤੀ ਕੀਤੀ ਕਿ ਮਹਾਰਾਜ ਮਰਨ ਕਾਲ ਦਾ ਤਰਾਸ ਨਿਵਰੀਐ ਮੈਨੂੰ ਮੌਤ ਦਾ ਡਰ ਹਮੇਸ਼ਾ ਪਿਆ ਰਹਿੰਦਾ ਇਹ ਵੀ ਨਿਗਰਤੀ ਕਿਰਪਾ ਕਰਕੇ ਆਪ ਜੀ ਕਰ ਦਿਓ ਮਹਾਰਾਜ ਕਹਿੰਦੇ ਸਿਮਰਨ ਕਰੀ ਜਾਏਗਾ ਵਾਹਿਗੁਰੂ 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 ਤਾਂ ਇੱਕ ਦਿਨ ਤੇਰੀ ਬਿਰਤੀ ਲੱਗ ਜਾਏਗੀ ਜਿਹੜੇ ਆਪਾਂ ਕਹਿੰਦੇ ਆ ਕਿ ਮੈਨੂੰ ਨਾਮ ਦੀ ਦਾਤ ਮਿਲਣੀ ਚਾਹੀਦੀ ਹੈ ਵਾਹਿਗੁਰੂ ਵਾਹਿਗੁਰੂ ਕਰੀ ਜਾਓ ਮੂਲ ਮੰਤਰ ਦਾ ਅਭਿਆਸ ਕਰੀ ਜਾਓ ਜਿਹੜੇ ਨਿਰਛਿਤ ਹੋ ਕੇ ਵਾਹਿਗੁਰੂ ਮੰਤਰ ਦਾ ਅਭਿਆਸ ਕਰਦੇ ਨੇ ਉਹਨਾਂ ਨੂੰ ਸਮਾਪਾ ਕੇ ਇਹੀ ਵਾਹਿਗੁਰੂ ਮੰਤਰ ਨਾਮ ਦੀ ਦਾਤ ਦਿੰਦਾ ਇਹ ਵੀ ਇੱਕ ਚੀਜ਼ ਹੈ ਕਿ ਵਾਹਿਗੁਰੂ ਵਾਹਿਗੁਰੂ ਕਰਦੇ ਆ ਹੋਇਆ ਜਦੋਂ ਪ੍ਰਕਾਸ਼ ਹੋ ਜਾਂਦਾ ਉਹਨੂੰ ਨਾਮ ਦੀ ਬਖਸ਼ਿਸ਼ ਹੋ ਜਾਂਦੀ ਹੈ ਪ੍ਰਭ ਕੈ ਸਿਮਰਨ ਦੁਸ਼ਮਣ ਤਰੈ ਪ੍ਰਭੂ ਦਾ ਸਿਮਰਨ ਕਰਨ ਦੇ ਨਾਲ ਕਾਮ ਕਰੋਧ ਲੋਭ ਮੋਹ ਹੰਕਾਰ ਦੁਸ਼ਮਣ ਤੇ ਪ੍ਰਤੱਖ ਸੰਸਾਰੀ ਦੁਸ਼ਮਣ ਸਭ ਟਲ ਜਾਂਦੇ ਨੇ ਸੋ ਗਈਆਂ ਦੇ ਟਲੇ ਵੀ ਨੇ ਵਾਹਿਗੁਰੂ ਦੀ ਕਿਰਪਾ ਨਾਲ ਦੁਸ਼ਮਣ ਟਾਲ ਜਾਂਦੇ ਨੇ ਸਤਿਗੁਰੂ ਮਹਾਰਾਜ ਕਹਿੰਦੇ ਆ ਕਾਲਪੁਰਖ ਬੈਠਾ ਤਾਂ ਦੁਸ਼ਮਣ ਦੇ ਅੰਦਰ ਵੀ ਆਪ ਹੀ ਹੈ ਵਾਹਿਗੁਰੂ ਦੁਸ਼ਮਣ ਨੂੰ ਹੀ ਪ੍ਰੇਰਣਾ ਦੇ ਕੇ ਪਰੇ ਨੂੰ ਕਰ ਦਿੰਦੇ ਨੇ ਔਰ ਆਪ ਸਿਮਰਤ ਕਛ ਬਿਘਨ ਨਾ ਲੱਗ ਗਏ ਪ੍ਰਭੂ ਦਾ ਸਿਮਰਨ ਕਰਨ ਦੇ ਨਾਲ ਇਨਸਾਨ ਨੂੰ ਕੋਈ ਬਿਗਨ ਨਹੀਂ ਲੱਗਦਾ ਮਹਾਰਾਜ ਆਪ ਬਚਨ ਕਰਦੇ ਪੰਜਵੇਂ ਪਾਤਸ਼ਾਹ ਕੋਟ ਬਿਗਨ ਨਹੀਂ ਆਵੈ ਨੇ ਅਨਕ ਮਾਇਆ ਹੈ ਤਾਂ ਕੀ ਚੇਰ ਅਨਕ ਪਾਪ ਤਾਂ ਕੋ ਪਾਣੀ ਹਾਰ ਜਾ ਕੋ ਮਾਇਆ ਭਈ ਕਰਤਾਰ ਸੋ ਇਸ ਕਰਕੇ ਵਿਗਨ ਜਿੰਨੇ ਵੀ ਖੜੇ ਹੋ ਜਾਂਦੇ ਨੇ ਕੰਮਕਾਰਾਂ ਦੇ ਵਿੱਚ ਭਗਤੀ ਦੇ ਵਿੱਚ ਸਿਮਰਨ ਕਰਨ ਦੇ ਨਾਲ ਪਹਿਲਾਂ ਤਾਂ ਬਹੁਤ ਵਿਗਨ ਪੈਂਦੇ ਸ਼ੁਰੂ ਦੇ ਵਿੱਚ ਪਰ ਜੇ ਦੇਖਣ ਮਹਾਰਾਜ ਕਿ ਤਕੜਾ ਹੋ ਗਏ ਲੱਗਿਆ ਇਹ ਹੁਣ ਹਟਦਾ ਨਹੀਂ ਤਕੜਾ ਹੋ ਕੇ ਜੇ ਇਨਸਾਨ ਸਿਮਰਨ ਵਾਲੇ ਪਾਸੇ ਲੱਗ ਜਾਏ ਡਟ ਕੇ ਲੱਗ ਜਾਏ ਤਾਂ ਬਿਗਨ ਆਪਣੇ ਆਪ ਹੀ ਨਿਵਰਤ ਹੋ ਜਾਂਦੇ ਨੇ ਪ੍ਰਭ ਕੈ ਸਿਮਰਨ ਆਨੰਦਿਨ ਜਾਗੈ ਪ੍ਰਭੂ ਦੇ ਸਿਮਰਨ ਕਰਨ ਕਰਕੇ ਸਿਮਰਨ ਦੁਆਰਾ ਰਾਤ ਦਿਨ ਪ੍ਰਤੱਖ ਵੀ ਨੀਂਦ ਘਟ ਜਾਂਦੀ ਹੈ ਕਿਉਂਕਿ ਇਹ ਨੀਂਦ ਆਉਂਦੀ ਅਵਿਦਿਆ ਕਰਕੇ ਹੀ ਹੈ ਪ੍ਰਭਾਵ ਹੁੰਦੇ ਨੇ ਚੀਜ਼ਾਂ ਦੇ ਸੂਖਮ ਚੀਜ਼ਾਂ ਜਾ ਜਾਓ ਤਾਂ ਬਹੁਤ ਕੁਝ ਹੈ ਬਸ ਇਹੋ ਜਾਣੋ ਕਿ ਜਿਵੇਂ ਰੇਡੀਓ ਸੁਣਨਾ ਹੀ ਸੌਖਾ ਜੇ ਉਹ ਪਿਛਲੇ ਪਾਸਿਓਂ ਖੋਲ ਕੇ ਦੇਖੀਦਾ ਇੰਨੇ ਪੁਰਜ਼ੇ ਨੇ ਉਹਦੇ ਵਿੱਚ ਉਹਦੀ ਵਿਆਖਿਆ ਹੀ ਕਰਨੀ ਔਖੀ ਹੋ ਜਾਂਦੀ ਐਨੇ ਹੀ ਜਾਣੋ ਕਿ ਪਰਮੇਸ਼ਰ ਦਾ ਸਿਮਰਨ ਕਰਨ ਦੇ ਨਾਲ ਬੰਦਾ ਜਾਗਰਤ ਅਵਸਥਾ ਵਿੱਚ ਰਹਿੰਦਾ ਸਾਵਧਾਨ ਰਹਿੰਦਾ